ਬਾਬਾ ਗੁਰਿੰਦਰ ਸਿੰਘ ਢਿੱਲੋਂ ਜੇਲ੍ਹ ਜਾਂਦੇ ਨੇ, ਬਿਆਨ ਦਿੰਦੇ ਨੇ ਤੇ ਅਗਲੇ ਦਿਨ ਜ਼ਮਾਨਤ ਹੋ ਜਾਂਦੀ ਹੈ। ਕੀ ਲੱਗਦਾ ਤੁਹਾਨੂੰ ਇਹਦੇ ਪਿੱਛੇ ਸਮੀਕਰਨ ਕੀ ਨਜ਼ਰ ਆਉਂਦੇ ਨੇ ਇਹਦੇ ਪਿੱਛੇ?
ਬਾਬਾਵਾਦ ਰਾਜਨੀਤੀ ਵਾਲੇ ਬੰਨੇ ਚੱਲ ਗਿਆ ਨਾ, ਫਿਰ ਰਾਜਨੀਤੀ 'ਚ ਵੀ ਵੱਡੇ ਤੋਂ ਵੱਡੇ ਚੋਰ ਬੈਠੇ ਆ, ਤੇ ਫਿਰ ਆਪਾਂ ਡੇਰਿਆਂ ਤੋਂ ਵੀ ਇਹ ਸੋਚਾਂਗੇ ਵੀ ਉੱਥੇ ਲੋਕਾਂ ਨੂੰ ਆਸ ਨਹੀਂ ਹੋ ਸਕਦੀ ਕਿ ਬਾਬੇ ਦੀ ਹੁਣ ਥੋੜੀ ਜਿਹੀ ਜੈ ਜੈਕਾਰ ਹੋ ਜੂਗੀ ਕਿ ਬਾਬਾ ਸ਼ਕਤੀ ਵਾਲਾ, ਬਾਬਾ ਸ਼ਕਤੀ ਵਾਲਾ, ਵੀ ਲੋਕ ਜੇ ਫਸ ਜਾਣਗੇ ਕਸੂਤੇ ਤੇ ਫਿਰ ਬੇਲ ਕਰਾਉਣ ਦੀ ਵੀ ਸੁੱਖਣਾ ਸੁੱਖ ਲੈਣਗੇ। ਇਹ ਇਹ ਜਿਹੜੇ ਰਾਜਨੀਤੀ ਪੱਖ ਆ ਨਾ, ਇੱਕ ਪੰਜਾਲੀ ਚੁੱਪਣ ਵਾਲਾ ਕੰਮ ਆ ਕਿ ਚਾਹੇ ਤਾਂ ਬਾਬਾ ਜੀ ਸਿੱਧੇ ਤੌਰ ਤੇ ਸਿਆਸਤ 'ਚ ਆ ਜਾਣਗੇ ਤੇ ਚਾਹੇ ਫਿਰ ਸੰਨਿਆਸ ਲੈ ਕੇ ਡੇਰੇ ਤੋਂ ਤੇ ਸਾਈਡ ਤੇ ਬਹਿ ਜਾਣਗੇ। ਜਦੋਂ ਤੁਹਾਡੇ ਨਾਲ ਕੋਈ ਧੱਕਾ ਕਰਦਾ ਨਾ ਤੇ ਤੁਸੀਂ ਰੱਬ ਵੱਲ ਜਾਂਦੇ ਹੋ। ਅੱਜ ਜਿਹੜੇ ਕੁਝ ਲੋਕ ਆ ਨਾ, ਇਹ ਦੇਹਧਾਰੀਆਂ ਨੂੰ ਰੱਬ ਮੰਨੀ ਫਿਰਦੇ ਆ ਤੇ ਉਹਨਾਂ ਨੇ ਉੱਥੇ ਤੱਕ ਜਾਣਾ ਹੁੰਦਾ ਵਾ। ਹੁਣ ਜੇ ਆਪਾਂ ਗੁਰਿੰਦਰ ਸਿੰਘ ਢਿੱਲੋਂ ਦੀ ਗੱਲ ਕਰੀਏ ਨਾ, ਤੇ ਫਿਰ ਤਾਂ ਪੰਜਾਬ ਦਾ ਭਲਾ ਹੋ ਹੀ ਨਹੀਂ ਸਕਦਾ। ਮੋਦੀ ਸਾਹਿਬ ਵੀ ਉਹਨਾਂ ਨੂੰ ਮਿਲੇ, ਕੈਪਟਨ ਸਾਹਿਬ ਵੀ ਉਹਨਾਂ ਨੂੰ ਮਿਲੇ, ਜਾਖੜ ਸਾਹਿਬ ਵੀ ਉਹਨਾਂ ਨੂੰ ਮਿਲੇ, ਰਾਜਾ ਵੜਿੰਗ ਵੀ ਮਿਲੇ, ਗੁਰਜੀਤ ਔਜਲਾ ਜੀ ਮਿਲੇ, ਸਾਰੇ ਲੀਡਰ ਮਿਲਦੇ ਆ। ਮਤਲਬ ਕਹਿਣ ਤੋਂ ਭਾਵ ਬਾਬਿਆਂ ਨੂੰ ਆਪਣਾ ਕੰਮ ਕਰਨਾ ਚਾਹੀਦਾ ਵਾ। ਉਹਨਾਂ ਦੀ ਡਿਊਟੀ ਜੇ ਪ੍ਰਮਾਤਮਾ ਨੇ ਲਾਈ ਤੇ ਉਹ ਸੇਵਾ ਕਰਨ।
ਕੋਰਟ ਦੇ ਵਿੱਚ ਇਹਨਾਂ ਨੇ ਇਹ ਲਿਖ ਕੇ ਦਿੱਤਾ ਕਿ ਕਿਸੇ ਪ- ਪ- ਪੱਟਾਂ ਨੂੰ ਥਾਪੀ ਨਾ ਮਾਰੇ ਤੇ ਮੁੱਛਾਂ ਨੂੰ ਵੱਟ ਨਾ ਦਵੇ ਬਸ। ਇਹ
ਮੁੱਛਾਂ ਦੀ ਗੱਲ ਨਹੀਂ ਨਾ ਕਰਨੀ, ਗੱਲ ਤੇ ਕਰਨੀ ਹਲਕੇ 'ਚ ਕਾਲਜ ਦੀ। ਬਹੁਤ ਸਾਰੇ ਡੀਪੂ ਐਰਕਾਂ ਦੀ ਸਰਕਾਰ ਨੇ ਨਾ ਪਿੰਡਾਂ 'ਚ ਚੁੱਕ ਕੇ ਦੋ ਦੋ ਪਿੰਡਾਂ ਸ਼ਿਫਟ ਕਰ ਦਿੱਤੇ, ਔਰ ਉਹ ਗੱਲ ਕਿਹਨੇ ਕਰਨੀ ਸੀ? ਹਲਕੇ ਦੇ ਐਮਐਲਏ ਨੇ, ਕਿ ਇਹ ਬੇਅਦਬੀ ਦੇ ਮਸਲੇ ਤੇ ਬੋਲੇ ਹੋਣ, ਇਹ ਬੰਦੀ ਸਿੰਘਾਂ ਦੇ ਮਸਲੇ ਤੇ ਬੋਲੇ ਹੋਣ, ਇਹ ਚਾਹੇ ਹੋਰ ਕਿਸੇ ਮੁੱਦੇ ਤੇ ਬੋਲੇ ਹੋਣ, ਜਿਹੜਾ ਵਿਧਾਨ ਸਭਾ ਦੇ ਵਿੱਚ ਬੋਲਣਾ ਨਾ, ਉਹ ਅਸਲ 'ਚ ਲੋਕਾਂ ਦੀ ਗੱਲ ਆ।
ਲੇਕਿਨ ਆਪਾਂ ਪਿੰਡਾਂ ਦੇ ਸਰਪੰਚਾਂ ਨੂੰ ਵੇਖਦੇ, ਲੇਡੀ ਸਰਪੰਚ ਹੁੰਦੀ ਘਰ ਵਾਲੇ ਦੀ ਪੂਰੀ ਚੱਲਦੀ ਹੁੰਦੀ ਹੈ, ਲੱਗਦਾ ਨਹੀਂ ਕਿ ਇਹਨਾਂ ਦੀ ਚੱਲਦੀ ਹੋਊਗੀ ਘਰ ਦੇ ਵਿੱਚ ਪੂਰੀ ਫਿਰ?
ਜਿਹੜਾ ਸਰਪੰਚ ਤੇ ਐਮਐਲਏ ਵਾਈਫ ਵਾਲੀ ਗੱਲ ਕਹਿਣ ਦੇ ਨਾ, ਉਹ ਫਿਰ ਹਾਲਾਤ ਪਤਾ ਕੀ ਬਣ ਜਾਂਦੇ ਆ? ਅੰਨਾ ਮਾਰੇ ਅੰਨੀ ਦੇ ਤੇ ਘਸੁੰਨ ਵੱਜੇ ਥੰਮੀ ਦੇ। ਫਿਰ ਜਿਹੜੇ ਹਲਕੇ ਦੇ ਲੋਕ ਘਸੁੰਨ ਉਹਨਾਂ ਨੂੰ ਵੱਜਦੇ ਆ। ਉਹਨਾਂ ਦੀ ਬਣਦੀ ਨਾ ਬਣਦੀ ਉੱਥੇ ਮੈਟਰ ਨਹੀਂ ਕਰਦੀ, ਕਿਉਂਕਿ ਉੱਥੇ ਬਣਦੀ ਆ ਕਿ ਜਿਹੜੀ ਭੈਣ ਨੂੰ ਲੋਕਾਂ ਨੇ ਲੀਡ ਦੇ ਕੇ ਜਿਤਾਇਆ ਨਾ, ਉਹਦਾ ਫਰਜ਼ ਬਣਦਾ ਵਾ। ਔਰ ਮਜੀਠਾ ਸਾਹਿਬ ਦੀ ਕਿੰਨੀ ਕੁ ਬਣਦੀ ਆ, ਉਹ ਤੇ ਉਹਨਾਂ ਨੇ ਦੱਸ ਦਿੱਤਾ ਸਰਾਣੇ ਵਾਲੀ ਕਹਾਣੀ।
ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਆਵਾਜ਼ ਚੁੱਕਦਾ, ਉਹਨੂੰ ਖੋਡੇ ਲਾਈਨ ਲਾਤਾ ਵਿਚਾਰੇ ਨੂੰ। ਤੁਹਾਨੂੰ ਲੱਗਦਾ ਕਿ ਉਹਨੂੰ ਵੀ ਇਸਤੇਮਾਲ ਹੀ ਕੀਤਾ ਗਿਆ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ?
ਕੱਲਾ ਕੁੰਵਰ ਵਿਜੇ ਪ੍ਰਤਾਪ ਨੂੰ ਇਸਤੇਮਾਲ ਨਹੀਂ ਕੀਤਾ, ਪੂਰੇ ਪੰਜਾਬ ਨੂੰ ਇਸਤੇਮਾਲ ਕਰ ਗਏ ਆ। ਤੇ ਕੇਜਰੀਵਾਲ ਸਾਹਿਬ ਪਤਾ ਕੀ ਕਹਿੰਦੇ ਸੀ ਨਾਗਾ ਰੈਲੀ ਤੇ, ਭੋਏ ਵਾਲੇ ਰੈਲੀ ਤੇ, ਜੇ ਕੁਦਰਤ ਕਾ ਕ੍ਰਿਸ਼ਮਾ ਹੋ ਰਿਹਾ ਹੈ, ਤੇ ਮੈਂ ਕੇਜਰੀਵਾਲ ਸਾਹਿਬ ਨੂੰ ਵੀ ਕਹਿੰਦਾ ਤੇ ਭਗਵੰਤ ਮਾਨ ਸਾਹਿਬ ਨੂੰ ਵੀ ਕਹਿੰਦਾ ਵੀ ਹੁਣ ਵੀ ਕੁਦਰਤ ਦਾ ਕ੍ਰਿਸ਼ਮਾ ਹੋਣਾ ਵਾ। ਐਰਕਾਂ ਲੋਕਾਂ ਨੇ ਜਿਹੜਾ ਵਾ ਆਪ ਹੋ ਕੇ ਨਿੱਤਰਨਾ ਵਾ। ਇਨਸਾਫ ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਲੋਕ ਇਹਨਾਂ ਤੋਂ ਸਾਰੇ ਦੁਖੀ ਆ। ਐਰਕਾਂ ਇਹ ਮਤ ਸੋਚਣ ਵੀ ਅਸੀਂ ਸਰਕਾਰ ਬਣਾ ਜਾਂਗੇ, ਦੂਸਰਾ ਬਣਾ ਜਾਊਗਾ। ਐਰਕਾਂ ਜੇ ਸਰਕਾਰ ਬਣੂਗੀ ਰਲੇਵੇਂ ਦੀ ਬਣੂਗੀ, ਅੱਧੇ ਲੋਕ ਹੋਣਗੇ, ਅੱਧੇ ਇਹ ਹੋਣਗੇ। ਜੇ ਤਾਂ ਜਿਵੇਂ ਸੇਖੋਂ ਨੇ ਉੱਥੋਂ ਚੋਣ ਜਿੱਤੀ ਆ ਆਜ਼ਾਦ, ਜੇ ਸੇਖੋਂ ਲੋਕਾਂ ਤੇ ਡਿਪੈਂਡ ਰਹੂਗਾ, ਕਿਸੇ ਪਾਰਟੀ ਦਾ ਪੱਲਾ ਨਹੀਂ ਫੜੂਗਾ, ਤੇ ਫਿਰ ਹੋ ਸਕਦਾ ਵਾ ਚੰਗੇ ਬੰਦੇ ਆਪਣੇ ਮੋਢੇ ਤੇ ਕਮਰ ਕੱਸਾ ਕਰਨ, ਮੋਢੇ ਤੇ ਆਪਣੇ ਤੇ ਪੰਜਾਲੀ ਪਾਉਣ ਤੇ ਪੰਜਾਬ ਦਾ ਭਲਾ ਹੋ ਸਕਦਾ, ਨਹੀਂ ਤੇ ਇਹਨਾਂ ਤੋਂ ਭਲਾ ਨਹੀਂ ਹੋ ਸਕਦਾ। ਭਾਵੇਂ ਜਿਹਨੂੰ ਮਰਜ਼ੀ ਬਦਲ ਕੇ ਪਾ ਲਓ, ਇਹਨਾਂ ਕੋਲ ਇਹ ਗੱਲ ਹੋ ਸਕਦੀ ਹੈ, ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲਾ ਦੂਜੀ ਤਿਆਰ।
ਪੰਜਾਬ ਦੀ ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਮਜੀਠਾ ਹਲਕਾ ਹਮੇਸ਼ਾ ਹੀ ਸੁਰਖੀਆਂ ਵਿੱਚ ਬਣਿਆ ਰਹਿੰਦਾ ਹੈ। ਜੇਕਰ ਗੱਲ ਕੀਤੀ ਜਾਵੇ ਮਜੀਠੇ ਹਲਕੇ ਦੀ ਤਾਂ ਅੱਜ ਕੱਲ੍ਹ ਫਿਰ ਤੋਂ ਮਜੀਠੇ ਹਲਕੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਅਤੇ ਤਲਬੀਰ ਸਿੰਘ ਗਿੱਲ ਨੂੰ ਲੈ ਕੇ ਲਗਾਤਾਰ ਹੀ ਸਿਆਸਤ ਪੂਰੀ ਤਰ੍ਹਾਂ ਨਾਲ ਗਰਮਾਈ ਹੋਈ ਹੈ। ਜਿੱਥੇ ਇੱਕ ਪਾਸੇ ਉਹ ਦੋਵੇਂ ਭਾਈਵਾਲ ਸੀਗੇ, ਹੁਣ ਆਪੋਜੀਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਲਗਾਤਾਰ ਹੀ ਇੱਕ ਉੱਤੇ ਇੱਕ ਦੂਜੇ ਉੱਤੇ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ। ਬੋਧ ਸਿੰਘ ਝਾਮਕਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਝਾਮਕਾ ਸਾਹਿਬ, ਕੀ ਕਹਿਣਾ ਚਾਹੋਗੇ? ਬੜੀ ਲੰਮੇ ਚਿਰ ਤੋਂ ਤੁਸੀਂ ਮਜੀਠੇ ਹਲਕੇ ਦੀ ਸਿਆਸਤ ਵੇਖ ਰਹੇ ਹੋ, ਤਲਬੀਰ ਸਿੰਘ ਗਿੱਲ ਵਰਸਸ ਬਿਕਰਮ ਸਿੰਘ ਮਜੀਠੀਆ ਵੇਖ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਪਹਿਲਾਂ ਗੁਰਪ੍ਰੀਤ ਸਿੰਘ ਜੀ, ਸਾਰਿਆਂ ਸਰੋਤਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਗੱਲ ਤੁਸੀਂ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੀ ਕੀਤੀ ਔਰ ਤਲਬੀਰ ਸਿੰਘ ਗਿੱਲ ਦੀ ਕੀਤੀ ਆ, ਲੋਕਾਂ ਨੂੰ ਕਿਸੇ ਦਾ ਕੋਈ ਭੁਲੇਖਾ ਨਹੀਂਗਾ ਔਰ ਸਾਨੂੰ ਵੀ ਉਹਨਾਂ ਦੇ ਬਾਰੇ ਕੋਈ ਭੁਲੇਖਾ ਨਹੀਂਗਾ। ਔਰ ਜੋ ਅੱਜ ਸਮੀਕਰਨ ਬਣਾਏ ਜਾ ਰਹੇ ਆ, ਮੈਂ ਦੋਵਾਂ ਧਿਰਾਂ ਨੂੰ ਘੇਰਦਾ ਵਾਂ, ਸਰਕਾਰ ਨੂੰ ਵੀ ਔਰ ਸਾਬਕਾ ਵਜ਼ੀਰਾਂ ਨੂੰ ਵੀ, ਕਿ ਮਜੀਠੇ ਦੇ ਹਲਕੇ ਦੇ ਵਿੱਚ ਸਰਦਾਰ ਬਿਕਰਮ ਸਿੰਘ ਮਜੀਠੇ ਦੇ ਟਾਈਮ ਤੇ ਵਿਕਾਸ ਬੜਾ ਹੋਇਆ। ਮੈਂ ਤੁਹਾਨੂੰ ਪਿਛਲੇ ਦਿਨੀ ਇੱਕ ਕਿਹਾ ਸੀ ਵੀ ਮੇਰੇ ਪਿੰਡ ਆ ਕੇ ਦੇਖ ਲਓ ਜਿਹੜਾ ਵਿਕਾਸ ਤੁਸੀਂ ਦੇਖੋ। ਅੱਜ ਮਜੀਠੇ ਹਲੇ ਦਾ ਮਿਆਨਾ ਕਰ ਲਓ, ਜਿੰਨੀਆਂ ਟੈਂਕੀਆਂ ਪਾਣੀ ਦੀਆਂ ਲੱਗੀਆਂ ਸੀ ਲੋਕਾਂ ਨੂੰ ਸਾਫ਼ ਪਾਣੀ ਵਾਸਤੇ ਬਿਕਰਮਜੀਤ ਸਿੰਘ ਮਜੀਠੇ ਦੇ ਰਾਜ ਦੇ ਵਿੱਚ ਲੱਗੀਆਂ, ਮੈਂ ਕਹਿੰਦਾ ਵਾਂ, ਪਰ ਉਹਨਾਂ ਨੂੰ ਜਿਹੜਾ ਅੱਜ ਚਿੱਟਾ ਹਾਥੀ ਆ, ਚਿੱਟੇ ਹਾਥੀ ਤੇਰਾ ਸਾਬਤ ਨਜ਼ਰ ਆਉਣੀ ਆ। ਸਰਵੇ ਕਰ ਲਓ ਭਾਜੀ, ਮਜੀਠੇ ਦੇ ਹਲਕੇ ਦੇ ਵਿੱਚ ਜੇ ਸੌ ਪਿੰਡ ਆ, ਡੇਢ ਸੌ ਪਿੰਡ ਆ, ਜਿੰਨੇ ਵੀ ਪਿੰਡ ਆ, ਉਹਨਾਂ ਦੇ ਵਿੱਚੋਂ ਭਾਜੀ ਕੁਝ ਕੁ ਟੈਂਕੀਆਂ ਜਿਹੜੀਆਂ ਲੋਕਾਂ ਦੇ ਘਰਾਂ ਤੱਕ ਸਾਫ਼ ਪਾਣੀ ਪਹੁੰਚਾਉਂਦੀਆਂ ਹੋਣਗੀਆਂ, ਨਹੀਂ ਤੇ ਬਹੁਤ ਵੱਡਾ ਸਾਡਾ ਜਿਹੜਾ ਬਜਟ ਦਾ ਨੁਕਸਾਨ ਹੈ ਨਾ, ਜੇ ਛੱਬੀ ਛੱਬੀ ਲੱਖ ਰੁਪਈਆ, ਅਠਾਈ ਅਠਾਈ ਲੱਖ ਰੁਪਈਆ ਇੱਕ ਟੈਂਕੀ ਤੇ ਲੱਗਾ ਵਾ, ਜੇ ਉਹਦੀ ਕੈਲਕੂਲੇਸ਼ਨ ਕਰ ਲਈਏ, ਜਿਹੜੇ ਇਹਨਾਂ ਨੇ ਚਾਰ ਸੌ ਕਰੋੜ ਰੁਪਏ ਦਾ ਇਹਨਾਂ ਨੇ ਬੋਰਡ ਲਾਏ ਸੀ ਨਾ ਇਲੈਕਸ਼ਨ ਦੇ ਟਾਈਮ ਤੇ, ਤੁਹਾਨੂੰ ਯਾਦ ਹੋਣਾ ਵਾ, ਉਹ ਸਾਰਾ ਹੀ ਜਿਹੜਾ ਅੱਜ ਚਿੱਟਾ ਸਾਥੀ ਹਾਥੀ ਨਜ਼ਰ ਆਉਣ ਡਿਆ। ਔਰ ਰਹੀ ਗੱਲ ਮਜੀਠੇ ਦੇ ਵਿੱਚ ਰੋਡ ਦੀ ਗੱਲ ਚੱਲਦੀ ਸੀ ਵੀ ਸੜਕਾਂ ਦੇ ਜਾਲ ਵਿਛਾ ਦਿੱਤੇ, ਤੁਹਾਨੂੰ ਇਹ ਤਾਂ ਪਤਾ ਹੈਗਾ ਨਾ ਕਿ ਸੜਕਾਂ ਜਿਹੜੀਆਂ ਸੀ ਉਹ ਗੌਰਮੈਂਟ ਜਿਹੜੀਆਂ ਰਾਈਟ ਹੀ ਗੌਰਮੈਂਟ ਦੇ ਸੈਂਟਰ ਤੋਂ ਮਨਜ਼ੂਰ ਸੀ ਸਾਰੀਆਂ ਸੜਕਾਂ, ਔਰ ਇਹਨਾਂ ਦੀ ਭਾਈਵਾਲੀ ਦੀ ਸਰਕਾਰ ਸੀ, ਸੈਂਟਰ ਨੇ ਸੋਚਿਆ ਵੀ ਚਲੋ ਇਹਨਾਂ ਦਾ ਵਜ਼ੀਰ ਆ, ਰਿਸ਼ਤੇਦਾਰੀ ਦਾ ਵੀ ਮਾਮਲਾ ਆ ਜਾਂਦਾ ਵੀ ਆਪਾਂ ਵਧੇਰੇ ਕੰਮ ਕਰ ਦਈਏ। ਉਹ ਜਿਹੜੀਆਂ ਸਿੰਗਲ ਰੋਡ ਆ, ਅੱਜ ਕਿਸੇ ਵੀ ਸਿੰਗਲ ਰੋਡ ਤੇ ਚੱਲ ਜਾਓ ਤੁਹਾਨੂੰ ਕੋਈ ਸਾਫ਼ ਰੋਡ ਨਹੀਂ ਆਉਂਦਾ। ਉਦੋਂ ਵਿਕਾਸ ਦੀ ਗੱਲ ਕੀਤੀ ਗਈ ਤੇ ਅੱਜ ਵੀ ਜੇ ਚਲੇ ਜਾਓ, ਅੱਜ ਮੇਰੇ ਲਾਗੇ ਨਗਰ ਉਦੋਕੇ ਇਤਿਹਾਸਕ ਪਿੰਡ ਆ, ਉੱਥੇ ਝਾਮਕਾ ਮੋੜ ਆ, ਉਹ ਮਸ਼ਹੂਰ ਆ, ਉੱਥੇ ਭਾਜੀ ਤੁਸੀਂ ਪੈਦਲ ਵੀ ਨਹੀਂ ਜਾ ਸਕਦੇ। ਔਰ ਪਿਛਲੇ ਦਿਨੀ ਮੈਨੂੰ ਕੁਝ ਬੰਦਿਆਂ ਨੇ ਕਿਹਾ ਭਾਜੀ ਅਸੀਂ ਇੱਧਰ ਨੂੰ ਆਟਾ ਚੱਕੀ ਤੇ ਆਉਂਦੇ ਆ, ਕਈ ਵਾਰਾਂ ਸਾਡੇ ਇੱਥੇ ਦਾਣੇ ਡਿੱਗਣ ਦੀ ਜਿਹੜੀ ਆ ਕੋਸ਼ਿਸ਼ ਹੋਈ, ਤੇ ਮੈਂ ਪਿਛਲੇ ਟਾਈਮ ਸਰਦਾਰ ਤਲਬੀਰ ਸਿੰਘ ਗਿੱਲ ਨੂੰ, ਉਹ ਤੋਂ ਪਹਿਲਾਂ ਲਾਲੀ ਮਜੀਠਾ ਜੀ, ਜਗਵਿੰਦਰਪਾਲ ਜੱਗਾ ਨੂੰ, ਮੌਜੂਦਾ ਸਰਕਾਰ ਨੂੰ ਕਿਹਾ ਸੀ ਵੀ ਕਮ ਸੋ ਕਮ ਤੁਸੀਂ ਉੱਥੇ ਕੇਰੀ ਦੀਆਂ ਦੋ ਟਰਾਲੀਆਂ ਸਟਾ ਦਿਓ ਯਾਰ, ਲੋਕੀ ਕਮ ਸੋ ਕਮ ਉਸ ਰੋਡ ਤੇ, ਉਹ ਮੇਨ ਜਗ੍ਹਾ ਵਾ, ਉਹ ਚੌਂਕ ਵੱਜਦਾ ਵਾ, ਮੇਨ ਅੱਡਾ ਵਾ, ਲੋਕ ਬੱਸ ਵੀ ਉੱਥੋਂ ਫੜਦੇ ਆ, ਵੀ ਉੱਥੇ ਸਫਾਫ ਸਾਫ ਸਫਾਈ ਕਰੋ। ਵਿਕਾਸ ਤਾਂ ਇਦਾਂ ਦਾ ਹੋਇਆ ਵਾ। ਤੇ ਜੇ ਆਪਾਂ ਐਵੇਂ ਡੀਂਗਾ ਮਾਰੀ ਜਾਈਏ, ਫਿਰ ਤਾਂ ਐਵੇਂ ਹੀ ਆ ਨਾ ਲੋਕਾਂ ਨੂੰ ਗੁੰਮਰਾਹ ਕਰਨ ਦੀ ਗੱਲ। ਭੰਡਾ ਭੰਡਾਰੀਆ ਕਿੰਨਾ ਕੁ ਭਾਰ ਇੱਕ ਮੁੱਕੀ ਚੁੱਕ ਲਾ। ਦੂਜੀ ਯਾਰ ਤਲਬੀਰ ਆਏ ਤੇ ਵੀ ਕੁਛ ਨਹੀਂ ਹੋਣਾ ਤੇ ਗਏ ਤੇ ਵੀ ਕੁਛ ਨਹੀਂ ਹੋਣਾ।
ਲੇਕਿਨ ਤੁਸੀਂ ਅ, ਵਿਕਾਸ ਦੀ ਗੱਲ ਕੀਤੀ ਕਿ ਵਿਕਾਸ ਨਹੀਂ ਹੋਇਆ, ਫਿਰ ਲੋਕੀ ਬਿਕਰਮ ਸਿੰਘ ਮਜੀਠੀਆ ਨੂੰ ਪਸੰਦ ਕਿਉਂ ਕਰਦੇ ਨੇ, ਲਗਾਤਾਰ ਉਹਨੂੰ ਜਿਤਾਉਂਦੇ ਨੇ? ਤੁਹਾਨੂੰ ਕੀ ਲੱਗਦਾ, ਕੀ ਕਾਰਨ ਕੀ ਹੈ ਇਹਦੇ ਪਿੱਛੇ?
ਭਾਜੀ, ਹਰ ਇੱਕ ਬੰਦਾ ਨਾ ਆਪਣੀ ਮਜਬੂਰੀ ਦਾ ਬੱਝਿਆ ਵਾ ਤੇ ਅਸੀਂ ਅਕਸਰ ਹੀ ਰੌਲਾ ਪਾਉਂਦੇ ਆ। ਮੈਂ ਜਦੋਂ ਸ਼੍ਰੋਮਣੀ ਕਮੇਟੀ ਤੋਂ ਅਸਤੀਫਾ ਦਿੱਤਾ ਸੀ ਨਾ, ਤੇ ਮੈਂ ਵੀ ਜੇ ਉਹ ਮਜਬੂਰੀ ਦਾ ਬੱਝਾ ਹੁੰਦਾ ਵੀ ਯਾਰ ਸ਼੍ਰੋਮਣੀ ਕਮੇਟੀ ਤਾਂ ਬਾਦਲਾਂ ਦੇ ਅਧੀਨ ਆ, ਚਾਹੇ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਦੇ ਅਧੀਨ ਆ, ਕਿ ਯਾਰ ਮੈਨੂੰ ਇਹ ਨੌਕਰੀ ਜਿਹੜੀ ਹੈ ਨੌਕਰੀ ਤੋਂ ਕੱਢ ਦੇਣਗੇ। ਕਿਉਂਕਿ ਜਦੋਂ ਤੁਸੀਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਬਚਾਉਣਾ ਨਾ, ਫਿਰ ਤੁਹਾਨੂੰ ਸਵਾਰਥ ਛੱਡਣੇ ਪੈਣੇ ਆ। ਅਸੀਂ ਸਵਾਰਥਾਂ ਦੇ ਪਿੱਛੇ ਲੱਗ ਕੇ ਮਜੀਠਾ ਸਾਹਿਬ ਨੂੰ ਵੀ ਬੜੇ ਮੌਕੇ ਦਿੱਤੇ, ਸਵਾਰਥਾਂ ਦੇ ਪਿੱਛੇ ਲੱਗ ਕੇ ਹੋਰਨਾਂ ਬੰਦਿਆਂ ਦੇ ਮਗਰ ਵੀ ਤੁਰੇ ਆ, ਪਰ ਕਿਸੇ ਨੇ ਕਿਸੇ ਦਾ ਸਵਾਰਥ ਨਹੀਂ ਪੂਰਾ ਕੀਤਾ।
ਲੇਕਿਨ ਸਵਾਰਥ ਕਿਸ ਚੀਜ਼ ਦਾ ਸਵਾਰਥ ਹੈ? ਮੈਂ ਉਹੀ ਤੇ ਗੱਲ ਕਹਿਣਾ ਚਾਹੁੰਦਾ, ਮਜੀਠੇ ਹਲਕੇ 'ਚ ਕਿਸ ਚੀਜ਼ ਦਾ ਸਵਾਰਥ ਹੈ? ਲੋਕਾਂ ਕੋਲ ਗੱਲ ਕਰੀਦੀ, ਲੋਕੀ ਕਹਿੰਦੇ ਰੋਡ ਪੂਰੇ ਠੀਕ ਨੇ, ਲੋਕਾਂ ਦੇ ਘਰ ਦੇ ਵਿੱਚ ਅ, ਕਿਸੇ ਵੀ ਤਰ੍ਹਾਂ ਦੀ ਉਹ ਪ੍ਰੋਬਲਮ ਨਹੀਂ ਆਉਂਦੀ ਲੋਕਾਂ ਦੇ ਘਰ 'ਚ। ਜੋ ਸਾਨੂੰ ਲੋਕ ਇਨਪੁਟ ਦਿੰਦੇ ਨੇ ਕਿ ਲ- ਘਰ ਘਰ ਦੇ ਵਿੱਚ ਨੌਕਰੀਆਂ ਤੱਕ ਦਵਾਈਆਂ ਬਿਕਰਮ ਸਿੰਘ ਮਜੀਠੀਆ ਨੇ, ਕਿੰਨੀ ਕੁ ਸੱਚਾਈ ਹੈ ਇਹਦੇ ਪਿੱਛੇ ਵੀ?
ਭਾਜੀ, ਜਿਹੜੀ ਗੱਲ ਤੁਸੀਂ ਕਹਿਣਾ ਸਵਾਰਥ ਕੀ ਕੀ ਹੈ, ਜੇ ਮੈਂ ਸਵਾਰਥਾਂ ਦੀ ਗਿਣਤੀ ਕਰਾਵਾਂ ਨਾ, ਪਹਿਲਾ ਸਵਾਰਥ ਤੇ ਹੈਗਾ ਵਾ ਕਿ ਜੇ ਤੁਸੀਂ ਕਿਸੇ ਦੇ ਵਿਰੁੱਧ ਬੋਲਦੇ ਜੋ ਨਾ, ਗੱਲ ਕਰਦੇ ਜੋ, ਤੇ ਤੁਹਾਡੇ ਤੇ ਪੁਲਿਸ ਪ੍ਰਸ਼ਾਸਨ ਤੋਂ ਕਾਰਵਾਈ ਕਰਾਈ ਜਾਂਦੀ ਹੈ। ਫਿਰ ਉਹ ਕਾਰਵਾਈ ਰੁਕਵਾਉਣ ਲਈ ਇਹਨਾਂ ਦੇ ਘਰਾਂ ਤੱਕ ਜਾਇਆ ਜਾਂਦਾ ਵਾ। ਤੁਹਾਨੂੰ ਪਤਾ ਵਾ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਕਿੰਨੇ ਲੋਕਾਂ ਦੇ ਉੱਤੇ ਨਜਾਇਜ਼ ਡਰੱਗ ਦੇ ਪਰਚੇ ਹੋਏ ਸੀ, ਫਿਰ ਉਹ ਕੈਂਸਲ ਵੀ ਹੋਏ। ਉਹ ਸਾਰਾ ਕੁਝ ਕੀ ਸੀ? ਇੱਕ ਮਾਪਦੰਡ ਸੀ, ਇੱਕ ਦਬਦਬਾ ਸੀ। ਇਹਨਾਂ ਨੇ ਜਿੰਨਿਆਂ ਨੇ ਵੋਟਾਂ ਮੰਗੀਆਂ ਨਾ, ਚਾਹੇ ਸਰਦਾਰ ਬਿਕਰਮ ਸਿੰਘ ਮਜੀਠਾ ਸਾਹਿਬ ਨੇ, ਇਹਨਾਂ ਨੇ ਕੋਈ ਨਾ ਕੋਈ ਲੋਕਾਂ ਦੇ ਨਾਲ ਇਦਾਂ ਦੀਆਂ ਖੇਡਾਂ ਖੇਡ ਕੇ ਵੋਟਾਂ ਮੰਗੀਆਂ ਵਾ। ਬਾਕੀ ਲੋਕ ਜਿਹੜੇ ਨਾ, ਜਿਹੜੀ ਰਾਜਾ ਹੁੰਦਾ ਨਾ, ਹਕੂਮਤ ਉਹਦੇ ਸਾਹਮਣੇ ਖਾਮੋਸ਼ ਹੁੰਦੀ ਆ। ਕਿਉਂ ਹੁੰਦੀ ਆ? ਕਿ ਸਾਰਿਆਂ ਕੋਲ ਬੋਲਣ ਦਾ ਦਮ ਨਹੀਂ ਹੁੰਦਾ।
ਲੇਕਿਨ ਨੌਂ ਸਾਲ ਤੋਂ ਤਾਂ ਸਰਕਾਰ 'ਚ ਨਹੀਂ ਹੈਗੇ ਹੁਣ ਉਹ, ਨੌਂ ਸਾਲ ਤੋਂ ਤਾਂ ਸਿਰਫ ਇੱਕ ਵਿਧਾਇਕ ਹੀ ਰਹਿ ਗਏ ਨਾ ਹੁਣ ਉਹਨਾਂ ਦੀ ਧਰਮ ਪਤਨੀ ਉਸ ਤੋਂ ਪਹਿਲਾਂ ਇੱਕ ਵਿਧਾਇਕ ਹੀ ਰਹਿ ਗਏ ਸੀਗੇ ਉਸ ਤੋਂ ਪਹਿਲਾਂ।
ਤੁਸੀਂ ਕਹਿੰਦੇ ਸਰਕਾਰ 'ਚ ਨਹੀਂ ਹੈਗੇ। ਜਦੋਂ ਤੁਹਾਨੂੰ ਲੋਕਾਂ ਨੇ ਹਰ ਵਾਰੀ ਬਹੁਮਤ ਦਿੱਤਾ, ਤੁਹਾਨੂੰ ਐਮਐਲਏ ਦੀ ਸੀਟ ਜਿਤਾਈ, ਭਾਜੀ ਜਿਹੜਾ ਕੋਈ ਐਮਐਲਏ ਹੁੰਦਾ ਨਾ, ਜਿਹੜਾ ਪਿੰਡ ਦਾ ਸਰਪੰਚ ਆ ਨਾ, ਜੇ ਉਹਦੇ ਵਿੱਚ ਕੋਈ ਹੁਨਰ ਆ, ਕੋਈ ਤਜਰਬਾ ਵਾ, ਤੇ ਉਹ ਸਰਕਾਰ ਦੇ ਕੋਲੋਂ ਆਪਣੇ ਹਲਕੇ ਵਾਸਤੇ ਫੰਡ ਲੈ ਕੇ ਆਉਂਦਾ ਵਾ। ਸਰਦਾਰ ਬਿਕਰਮਜੀਤ ਮਜੀਠੀਆ ਦੀ ਕੁਰਸੀ ਤੇ ਨਹੀਂ ਨਾ ਗਈ, ਪਰ ਮੈਨੂੰ ਇਹ ਦੱਸੋ ਕਿਦਣ ਇਹਨਾਂ ਨੇ ਸਰਕਾਰ ਦੇ ਸਾਹਮਣੇ ਉਹਨਾਂ ਦੇ ਜਾ ਕੇ ਬੜਕ ਮਾਰੀ, ਚਾਹੇ ਉਹਨਾਂ ਦੇ ਸਾਹਮਣੇ ਉਹਨਾਂ ਦੀ ਧੌਣ ਤੇ ਗੋਡਾ ਰੱਖਣ ਦੀ ਕੋਸ਼ਿਸ਼ ਕੀਤੀ ਵੀ ਸਾਡੇ ਹਲਕੇ ਦਾ ਫੰਡ ਸਾਨੂੰ ਦਿਓ?
ਲੇਕਿਨ ਉਹ ਕਹਿੰਦੇ ਕਿ ਮੈਂ ਜਦੋਂ ਗੱਲ ਕਰਦਾ ਮੈਂ ਮੁੱਛਾਂ ਤਾ ਦੇਣਾ ਤੇ ਮੈਨੂੰ ਫੜ ਕੇ ਜੇਲ੍ਹ 'ਚ ਦੇ ਦਿੰਦੇ। ਸੱਤਾਂ ਮਹੀਨਿਆਂ ਬਾਅਦ ਤੇ ਫਿਰ ਦੁਬਾਰਾ ਜੇਲ੍ਹ 'ਚ ਨਿਕਲੇ, ਕਹਿੰਦੇ ਕਿ ਮੇਰੇ ਤੇ ਜਾਣਬੁੱਝ ਕੇ ਜਿਹੜਾ ਪਰਚਾ ਦਰਜ ਕਰਤਾ।
ਮੁੱਛਾਂ ਦੀ ਗੱਲ ਨਹੀਂ ਨਾ ਕਰਨੀ, ਗੱਲ ਤੇ ਕਰਨੀ ਹਲਕੇ 'ਚ ਕਾਲਜ ਦੀ ਗੱਲ ਤੇ ਕਰਨੀ, ਹਲਕੇ 'ਚ ਜਿਹੜਾ ਅ, ਇੰਨਾ ਵੱਡਾ ਜਿਹੜਾ ਅ, ਚੱਲ ਰਿਹਾ ਵਾ, ਜਿਵੇਂ ਕਹਿ ਦਈਏ ਕਿ ਬਹੁਤ ਸਾਰੇ ਡੀਪੂ ਐਰਕਾਂ ਦੀ ਸਰਕਾਰ ਨੇ ਨਾ ਪਿੰਡਾਂ 'ਚ ਚੁੱਕ ਕੇ ਦੋ ਦੋ ਪਿੰਡਾਂ ਸ਼ਿਫਟ ਕਰ ਦਿੱਤੇ। ਔਰ ਉਹ ਗੱਲ ਕਿਹਨੇ ਕਰਨੀ ਸੀ? ਹਲਕੇ ਦੇ ਐਮਐਲਏ ਨੇ। ਹਲਕੇ ਦੇ ਐਮਐਲਏ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਕਿ ਲੋਕਾਂ ਨੇ ਉਹਨੂੰ ਇਸੇ ਕਰਕੇ ਬਣਾਇਆ ਵੀ ਸਾਡੀ ਲੜਾਈ ਲੜ। ਤੇ ਕਿਸ ਦਿਨ ਸਰਦਾਰ ਬਿਕਰਮਜੀਤ ਮਜੀਠੀਆ ਦੀ ਘਰ ਦੀ ਨੇ ਜਾ ਕੇ ਮੋਰਚਾ ਲਾਇਆ। ਜਿ- ਵੇਖੋ, ਸਾਡੀ ਉਹ ਸਤਿਕਾਰਯੋਗ ਭੈਣ ਆ, ਮੈਂ ਹਰ ਇੱਕ ਔਰਤ ਦਾ ਸਤਿਕਾਰ ਕਰਦਾ ਤੇ ਕਰਦਾ ਰਹਿਣਾ ਵਾ, ਪਰ ਉੱਥੇ ਚਾਹੇ ਪ- ਅੰਬਰ ਇੱਧਰ ਮੁੱਦਿਆਂ ਦੀ, ਮਜੀਠੇ ਦੇ ਮੁੱਦਿਆਂ ਦੀ, ਬਹੁਤ ਸਾਰੇ ਮੁੱਦੇ ਆ, ਬਹੁਤ ਸਾਰੀਆਂ ਗੱਲਾਂ ਵਾ, ਕਿੱਦਣ ਗੱਲ ਕੀਤੀ ਆ? ਕਿਉਂਕਿ ਭਾਜੀ ਵੇਖੋ, ਜਿੱਤਣ ਵਾਲੇ ਦਾ ਹੀ ਫਰਜ਼ ਬਣਦਾ ਵਾ।
ਲੇਕਿਨ ਝਾਮਕਾ ਸਾਹਿਬ, ਗੱਲ ਕਰਨ ਤੇ ਸਰਕਾਰ ਮੌਕਾ ਹੀ ਨਹੀਂ ਦੇ ਰਹੀ। ਉਹ ਜਦੋਂ ਗੱਲ ਕਰਦੇ ਚੁੱਕ ਕੇ ਜੇਲ੍ਹ 'ਚ ਸੁੱਟ ਦਿੰਦੇ, ਕਹਿੰਦੇ ਕਦੀ ਸਾਡੇ ਕੋਲ ਪ੍ਰੂਫ ਪੂਰੇ ਨੇ। ਤੁਹਾਨੂੰ ਲੱਗਦਾ ਮ- ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਉਹਨਾਂ ਨੂੰ ਗੱਲ ਨਹੀਂ ਕਰਨ ਦਿੰਦੇ? ਕਹਿੰਦੇ ਜਦੋਂ ਕੋਈ ਖਸਲਾ ਖੁਲਾਸਾ ਕਰਦਾ ਆ, ਮੈਨੂੰ ਚੁੱਕ ਕੇ ਅੰਦਰ ਦੇ ਦਿੰਦੇ ਨੇ। ਕਹਿੰਦੇ ਸਿਰਫ ਕੋਰਟ ਦੇ ਵਿੱਚ ਇਹਨਾਂ ਨੇ ਇਹ ਲਿਖ ਕੇ ਦਿੱਤਾ ਕਿ ਸਿਰਫ ਪ- ਪ- ਪੱਟਾਂ ਨੂੰ ਥਾਪੀ ਨਾ ਮਾਰੇ ਤੇ ਮੁੱਛਾਂ ਨੂੰ ਵੱਟ ਨਾ ਦੇਵੇ ਬਸ ਇਹ।
ਨਹੀਂ ਜੀ, ਉਹ ਜਿਹੜਾ ਹੱਕ ਹੈ ਨਾ, ਉਹ ਭੈਣ ਗਨੀਵ ਕੌਰ ਦਾ ਵਾ। ਜੇ ਹੁਣ ਮਜੀਠੀਆ ਸਾਹਿਬ ਕਹੇ ਮੈਨੂੰ ਨਹੀਂ ਗੱਲ ਕਰਨ ਦਿੰਦੇ, ਵੀਰ ਤੂੰ ਤਾਂ ਕਿਸੇ ਗੇਮ 'ਚ ਨਹੀਂ ਹੈਗਾ। ਇਹ ਤਾਂ ਭੈਣ ਨੇ ਗੱਲ ਕਰਨੀ ਆ ਤੇ ਉਹਦਾ ਫਰਜ਼ ਬਣਦਾ ਵਾ ਕਿ ਕਿੱਦਣ ਮੈਂ, ਤੁਸੀਂ ਇੱਕ ਵੀ ਉਹਨਾਂ ਦੀ ਕੋਈ ਵੀਡੀਓ ਕੱਢ ਦਿਓ ਕਿ ਇਹ ਬੇਅਦਬੀ ਦੇ ਮਸਲੇ ਤੇ ਬੋਲੇ ਹੋਣ, ਇਹ ਬੰਦੀ ਸਿੰਘਾਂ ਦੇ ਮਸਲੇ ਤੇ ਬੋਲੇ ਹੋਣ, ਇਹ ਚਾਹੇ ਹੋਰ ਕਿਸੇ ਮੁੱਦੇ ਤੇ ਬੋਲੇ ਹੋਣ, ਇਹ ਡਰੱਗ ਦੇ ਮੁੱਦੇ ਤੇ ਬੋਲੇ ਹੋਣ। ਬਾਹਰ ਸੁਰਖੀਆਂ 'ਚ ਬੋਲ ਦੇਣਾ ਇੱਕ ਵੱਖਰੀ ਗੱਲ ਹੈ, ਉਹਦਾ ਵੇਸਟ ਵੀ ਹੋ ਸਕਦਾ ਤੇ ਫਾਇਦਾ ਵੀ ਹੋ ਸਕਦਾ। ਜਿਹੜਾ ਵਿਧਾਨ ਸਭਾ ਦੇ ਵਿੱਚ ਬੋਲਣਾ ਨਾ, ਉਹ ਅਸਲ 'ਚ ਲੋਕਾਂ ਦੀ ਗੱਲ ਆ।
ਲੇਕਿਨ ਝਾਮਕਾ ਸਾਹਿਬ, ਤੁਸੀਂ ਕਹਿੰਦੇ ਪਏ ਕਿ ਅ, ਮਜੀਠੀਆ ਸਾਹਿਬ ਦਾ ਅ, ਜ- ਅ, ਮਤਲਬ ਕਿ ਜਸਟੀਫਾਈ ਨਹੀਂ ਕਰਦੇ ਕਿਉਂਕਿ ਵਿਧਾਇਕ ਨਹੀਂ ਰਹਿ ਗਏ ਹੁਣ। ਲੇਕਿਨ ਆਪਾਂ ਪਿੰਡਾਂ ਦੇ ਸਰਪੰਚਾਂ ਨੂੰ ਵੇਖਨੇ, ਲੇਡੀ ਸਰਪੰਚ ਹੁੰਦੀ ਘਰ ਵਾਲੇ ਦੀ ਪੂਰੀ ਚੱਲਦੀ ਹੁੰਦੀ ਹੈ। ਲੱਗਦਾ ਨਹੀਂ ਕਿ ਇਹਨਾਂ ਦੀ ਚੱਲਦੀ ਹੋਊਗੀ ਘਰ ਦੇ ਵਿੱਚ ਪੂਰੀ ਫਿਰ?
ਕਿਹਨਾਂ ਦੀ?
ਮ- ਮਜੀਠੀਆ ਸਾਹਿਬ ਦੀ।
ਨਹੀਂ ਵੇਖੋ, ਘਰ ਦੇ ਵਿੱਚ ਜਿਹੜੀ ਚੱਲਣ ਵਾਲੀ ਗੱਲ ਆ ਨਾ, ਉਹ ਜਿਹੜਾ ਇਹਨਾਂ ਦਾ ਆਪਸੀ ਮਸਲਾ ਵਾ। ਚੱਲ
ਨਿੱਕਾ ਸਰਪੰਚ ਨਹੀਂ ਮਾਣ ਹੁੰਦਾ ਮਹਾਰਾਜ, ਉਹਦੇ ਐਮਐਲਏ ਸਾਹਿਬ ਨੇ, ਐਮਐਲਏ ਨੇ, ਉਹ ਕੀ ਲੱਗਦਾ ਨਹੀਂ ਕਿ ਧਰਮ ਪਤਨੀ ਨੂੰ ਅ, ਜਾਂ ਕਹਿ ਕੇ ਜਾਂ ਕਿਉਂਕਿ ਮੈਂ ਜਿਵੇਂ ਦੱਸਿਆ ਕਿ ਸਰਪੰਚ ਦੀ ਵਾਈਫ ਜਿਹੜੀ ਆ ਨਾ, ਉਹ ਸਰਪੰਚ ਹੋਵੇ ਤਾਂ ਘਰ ਵਾਲਾ ਆਪਣੇ ਆਪ ਸਰਪੰਚ ਬਣ ਜਾਂਦਾ। ਲੱਗਦਾ ਨਹੀਂ ਐਮਐਲਏ ਰਹੇ ਹੋਣਗੇ, ਹਜੇ ਵੀ ਮੌਜੂਦਾ ਲੱਗਦੇ ਹੋਣਗੇ?
ਨਹੀਂ, ਉਹ ਜਿਹੜਾ ਜਿਹੜਾ ਸਰਪੰਚ ਤੇ ਐਮਐਲਏ ਵਾਈਫ ਵਾਲੀ ਗੱਲ ਕਹਿਣ ਦੇ ਨਾ, ਉਹ ਫਿਰ ਹਾਲਾਤ ਪਤਾ ਕੀ ਬਣ ਜਾਂਦੇ ਆ? ਅੰਨਾ ਮਾਰੇ ਅੰਨੀ ਦੇ ਤੇ ਘਸੁੰਨ ਵੱਜੇ ਥੰਮੀ ਦੇ। ਫਿਰ ਜਿਹੜੇ ਹਲਕੇ ਦੇ ਲੋਕ ਘਸੁੰਨ ਉਹਨਾਂ ਨੂੰ ਵੱਜਦੇ ਆ। ਉਹਨਾਂ ਦੀ ਬਣਦੀ ਨਾ ਬਣਦੀ ਉੱਥੇ ਮੈਟਰ ਨਹੀਂ ਕਰਦੀ, ਕਿਉਂਕਿ ਉੱਥੇ ਬਣਦੀ ਆ ਕਿ ਜਿਹੜੀ ਭੈਣ ਨੂੰ ਲੋਕਾਂ ਨੇ ਲੀਡ ਦੇ ਕੇ ਜਿਤਾਇਆ ਨਾ, ਉਹਦਾ ਫਰਜ਼ ਬਣਦਾ ਵਾ। ਉਹ ਮਜੀਠਾ ਸਾਹਿਬ ਦੀ ਕਿੰਨੀ ਕੁ ਬਣਦੀ ਆ, ਉਹ ਤੇ ਉਹਨਾਂ ਨੇ ਦੱਸ ਦਿੱਤਾ ਸਰਾਣੇ ਵਾਲੀ ਕਹਾਣੀ। ਸੱਚਾਈ ਹੈ ਨਾ। ਵੇਖੋ, ਪ੍ਰੇਮ ਹੋਣਾ ਵੀ ਚਾਹੀਦਾ ਵਾ, ਜਿਹੜਾ ਜੀਵਨ ਸਾਥੀ ਨਾ, ਉਹਦੇ ਤੋਂ ਬਗੈਰ ਲੜਾਈ ਨਹੀਂ ਲੜੀ ਜਾਂਦੀ। ਹੁਣ ਮਜੀਠਾ ਸਾਹਿਬ ਅੰਦਰ ਗਏ ਸੀ, ਪਿੱਛੋਂ ਬੱਚਿਆਂ ਦੀ ਸਾਂਭ ਸੰਭਾਲ ਫੇਰ ਵੀ ਥੋੜ੍ਹਾ ਬਹੁਤਾ, ਪਰ ਓਨੀ ਹਲਕੇ ਦੀ ਕੇਅਰ ਨਹੀਂ ਹੋਈ ਜਿੰਨੀ ਚਾਹੀਦੀ ਸੀ। ਤੇ ਇਸ ਕਰਕੇ ਚਾਹੇ ਤਾਂ ਫਿਰ ਮਜੀਠਾ ਸਾਹਿਬ ਭੈਣ ਉਹਨਾਂ ਨੂੰ ਟ੍ਰੇਨਡ ਕਰਨ, ਕਿਉਂਕਿ ਜ਼ਿੰਮੇਵਾਰੀਆਂ ਤਾਂ ਫਿਰ ਸਾਂਭਣ ਲਈ ਟ੍ਰੇਨਿੰਗ ਵੀ ਚਾਹੀਦੀ ਆ।
ਲੇਕਿਨ
ਤੇ ਮਜੀਠਾ ਸਾਹਿਬ ਚਲੋ ਠੀਕ ਆ, ਉਹ ਆਪਣੇ ਥਾਂ ਦਬੰਗ ਲੀਡਰ ਮੰਨੇ ਜਾਂਦੇ ਆ, ਪਰ ਜਿਹੜਾ ਘਰ ਵਾਲੀ ਤੇ ਦਬੰਗ ਪੁਣਾ ਨਾ, ਉਹ ਨਹੀਂ ਚੱਲਦਾ, ਹਲਕੇ ਤੇ ਚੱਲ ਸਕਦਾ।
ਅ, ਝਮਕਾ ਸਾਹਿਬ, ਅ, ਇੱਕ ਅ, ਇਹ ਸਾਰੇ ਐਪੀਸੋਡ ਦੇ ਵਿੱਚ ਬਾਬਾਵਾਦ ਬੜਾ, ਡੇਰਾਵਾਦ ਬੜਾ ਨਜ਼ਰ ਆਇਆ। ਬਾਬਾ ਗੁਰਿੰਦਰ ਸਿੰਘ ਢਿੱਲੋਂ ਜੇਲ੍ਹ ਜਾਂਦੇ ਨੇ, ਬਿਆਨ ਦਿੰਦੇ ਨੇ ਤੇ ਅਗਲੇ ਦਿਨ ਜ਼ਮਾਨਤ ਹੋ ਜਾਂਦੀ ਹੈ। ਕੀ ਲੱਗਦਾ ਤੁਹਾਨੂੰ ਇਹਦੇ ਪਿੱਛੇ ਸਾਰੀ ਸਮੀਕਰਨ ਕੀ ਨਜ਼ਰ ਆਉਂਦੇ ਨੇ ਇਹਦੇ ਪਿੱਛੇ?
ਵੇਖੋ ਜੀ, ਜਿਹੜਾ ਬਾਬਾ ਜੀ ਦਾ ਜਾਣਾ ਨਾ, ਉਹ ਮੈਂ ਕਹਿੰਦਾ ਕਿ ਜਿਹੜੇ ਸੰਤ ਮਹਾਂਪੁਰਖ ਹੁੰਦੇ ਨਾ, ਕਿਸੇ ਵੀ ਸੰਸਥਾ ਦੇ ਹੋਣ ਚਾਹੇ ਕਿਸੇ ਸੰਪਰਦਾ ਦੇ ਹੋਣ, ਉਹਨਾਂ ਨੂੰ ਲੋਕਾਂ ਤੇ ਹੁੰਦੀਆਂ ਆਸਾਂ, ਲੋਕ ਉਹਨਾਂ ਨੂੰ ਰੱਬ ਮੰਨਦੇ ਜਿਹੜੇ ਤੇ ਉਹਨਾਂ ਦੇ ਪਾਸ਼ਕ ਆ। ਮੈਂ ਨਹੀਂ ਕਹਿੰਦਾ ਵੀ ਮੈਂ ਉਹਨਾਂ ਦਾ ਪਾਸ਼ਕ ਆ, ਮੈਂ ਤਾਂ ਪਾਸ਼ਕਿਆਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਤੇ ਗੁਰੂ ਗ੍ਰੰਥ ਸਾਹਿਬ ਦਾ ਰਹੂੰਗਾ। ਔਰ ਜਦੋਂ ਬਾਬਾਵਾਦ ਰਾਜਨੀਤੀ ਵਾਲੇ ਬੰਨੇ ਚੱਲ ਗਿਆ ਨਾ, ਫਿਰ ਰਾਜਨੀਤੀ 'ਚ ਵੀ ਵੱਡੇ ਤੋਂ ਵੱਡੇ ਚੋਰ ਬੈਠੇ ਆ, ਤੇ ਫਿਰ ਆਪਾਂ ਡੇਰਿਆਂ ਤੋਂ ਵੀ ਇਹ ਸੋਚਾਂਗੇ ਵੀ ਉੱਥੇ ਲੋਕਾਂ ਨੂੰ ਆਸ ਨਹੀਂ ਹੋ ਸਕਦੀ, ਕਿਉਂਕਿ ਜਦੋਂ ਤੁਸੀਂ ਜਦੋਂ ਤੁਹਾਡੇ ਨਾਲ ਕੋਈ ਧੱਕਾ ਕਰਦਾ ਨਾ ਤੇ ਤੁਸੀਂ ਰੱਬ ਵੱਲ ਜਾਂਦੇ ਹੋ, ਠੀਕ ਹੈ ਨਾ। ਅੱਜ ਜਿਹੜੇ ਕੁਝ ਲੋਕ ਆ ਨਾ, ਇਹ ਦੇਹਧਾਰੀਆਂ ਨੂੰ ਰੱਬ ਮੰਨੀ ਫਿਰਦੇ ਆ ਤੇ ਉਹਨਾਂ ਨੇ ਉੱਥੇ ਤੱਕ ਜਾਣਾ ਹੁੰਦਾ ਵਾ। ਹੁਣ ਜੇ ਆਪਾਂ ਗੁਰਿੰਦਰ ਸਿੰਘ ਢਿੱਲੋਂ ਦੀ ਗੱਲ ਕਰੀਏ ਨਾ, ਤੇ ਗੁਰਿੰਦਰ ਸਿੰਘ ਢਿੱਲੋਂ ਦੇ ਮੁੱਦੇ ਤੇ ਜੇ ਆਪਾਂ ਗੱਲ ਕਰੀਏ ਤੇ ਫਿਰ ਤਾਂ ਪੰਜਾਬ ਦਾ ਭਲਾ ਹੋ ਹੀ ਨਹੀਂ ਸਕਦਾ। ਮੋਦੀ ਸਾਹਿਬ ਵੀ ਉਹਨਾਂ ਨੂੰ ਮਿਲੇ, ਕੈਪਟਨ ਸਾਹਿਬ ਵੀ ਉਹਨਾਂ ਨੂੰ ਮਿਲੇ, ਜਾਖੜ ਸਾਹਿਬ ਵੀ ਉਹਨਾਂ ਨੂੰ ਮਿਲੇ, ਰਾਜਾ ਵੜਿੰਗ ਵੀ ਮਿਲੇ, ਗੁਰਜੀਤ ਔਜਲਾ ਜੀ ਮਿਲੇ, ਸਾਰੇ ਲੀਡਰ ਮਿਲਦੇ ਆ। ਮਤਲਬ ਕਹਿਣ ਤੋਂ ਭਾਵ ਬਾਬਿਆਂ ਨੂੰ ਆਪਣਾ ਕੰਮ ਕਰਨਾ ਚਾਹੀਦਾ ਵਾ। ਉਹਨਾਂ ਦੀ ਡਿਊਟੀ ਜੇ ਪ੍ਰਮਾਤਮਾ ਨੇ ਲਾਈ ਤੇ ਉਹ ਸੇਵਾ ਕਰਨ। ਉਹਨਾਂ ਨੂੰ ਇਹ ਕੰਮ 'ਚ ਸਗੋਂ ਇਹਨਾਂ ਨੂੰ ਸਮਝਾਉਣਾ ਚਾਹੀਦਾ ਵਾ। ਜਿਹੜੀ ਗੱਲ ਤੁਸੀਂ ਉੱਥੇ ਬਾਬੇ ਦੀ ਮੁਲਾਕਾਤ ਦੀ ਗੱਲ ਕਰਦੇ ਹੋ ਜੀ ਨਾ, ਇਹ ਗੱਲ ਹੈਗੀ ਆ ਕਿ ਬਾਬੇ ਦੀ ਹੁਣ ਥੋੜੀ ਜਿਹੀ ਜੈ ਜੈਕਾਰ ਹੋ ਜੂਗੀ ਕਿ ਬਾਬਾ ਸ਼ਕਤੀ ਵਾਲਾ, ਬਾਬਾ ਸ਼ਕਤੀ ਵਾਲਾ। ਮਤਲਬ ਕਹਿਣ ਤੋਂ ਭਾਵ ਵੀ ਲੋਕ ਜੇ ਫਸ ਜਾਣਗੇ ਕਸੂਤੇ ਤੇ ਫਿਰ ਬੇਲ ਕਰਾਉਣ ਦੀ ਵੀ ਸੁੱਖਣਾ ਸੁੱਖ ਲੈਣਗੇ।
ਲੇਕਿਨ ਜਿੱਦਾਂ ਹੀ ਪੰਜਾਬ ਦੇ ਗਵਰਨਰ ਪਹੁੰਚਦੇ ਨੇ, ਨਸ਼ੇ ਨੂੰ ਲੈ ਕੇ ਵਿਰੋਧ ਦੇ ਇੱਕ ਮਾਰਚ ਕੱਢਦੇ ਨੇ, ਉਹ 'ਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ ਨਜ਼ਰ ਆਉਂਦੇ ਨੇ, ਅਕਾਲੀ ਦਲ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵੀ ਨਜ਼ਰ ਆਉਂਦੇ ਨੇ, ਸੁਨੀਲ ਜਾਖੜ ਵੀ ਨਜ਼ਰ ਆਉਂਦੇ ਨੇ, ਬੀਜੇਪੀ ਦੇ ਕਈ ਅਧਿਕਾਰੀ ਨਜ਼ਰ ਆਉਂਦੇ ਨੇ। ਲੱਗਦਾ ਕਿਸੇ ਬੰਨੇ ਸ਼ੰਕਾ ਨਜ਼ਰ ਆਉਂਦੀ ਪਈ ਹੈ ਕਿ ਆਪਸ 'ਚ ਸਾਂਢ ਗਾਂਢ ਤੇ ਨਹੀਂ ਰਲਦੀ ਪਈ ਪੰਜਾਬ ਨੂੰ ਲੈ ਕੇ?
ਵੇਖੋ ਜੀ, ਜਿਹੜੀ ਗੱਲ ਤੁਸੀਂ ਕਹੀ ਨਾ, ਇਹ ਤਾਂ ਜੱਗ ਜ਼ਾਹਰ ਆ ਕਿ ਜਦੋਂ ਬਾਬੇ ਇਹ ਕੰਮ ਕਰਨ ਡੈ ਪਏ ਨਾ, ਫਿਰ ਬਾਬੇ ਆਪਣੀ ਜ਼ਿੰਮੇਵਾਰੀ ਹੋਰ ਕਿਸੇ ਦੇ ਮੋਢਿਆਂ ਤੇ ਦੇ ਕੇ ਤੇ ਫਿਰ ਇੱਧਰਲੇ ਬੰਨੇ ਜਿਵੇਂ ਕਹਿੰਦੇ ਨਾ ਪੰਜਾਲੀ ਜੁੱਪਣ ਵਾਲਾ ਕੰਮ, ਉਹ ਕੰਮ ਹੁੰਦਾ ਵਾ। ਕਿਉਂਕਿ ਇਹ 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 ਜਿਹੜੇ ਰਾਜਨੀਤੀ ਪੱਖ ਆ ਨਾ, ਇੱਕ ਪੰਜਾਲੀ ਜੁੱਪਣ ਵਾਲਾ ਕੰਮ ਆ ਕਿ ਚਾਹੇ ਤਾਂ ਬਾਬਾ ਜੀ ਸਿੱਧੇ ਤੌਰ ਤੇ ਸਿਆਸਤ 'ਚ ਆ ਜਾਣਗੇ ਤੇ ਚਾਹੇ ਫਿਰ ਸੰਨਿਆਸ ਲੈ ਕੇ ਡੇਰੇ ਤੋਂ ਤੇ ਸਾਈਡ ਤੇ ਬਹਿ ਜਾਣਗੇ।
ਲੇਕਿਨ ਤੁਸੀਂ ਜੋ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਅਸਤੀਫਾ ਦਿੱਤਾ, ਸਾਰਿਆਂ ਨਾਲੋਂ ਪਹਿਲਾਂ ਅਸਤੀਫਾ ਤੁਹਾਡਾ ਸੀ, ਲੱਗਦਾ ਹੈ ਕਿ ਉਦੋਂ ਤੋਂ ਲੈ ਕੇ ਹੁਣ ਤੱਕ ਜਸਟਿਸ ਮਿਲ ਪਾਇਆ ਭਾਵੇਂ ਆਹ ਸਰਕਾਰ ਨੂੰ ਲੈ ਕੇ ਤੇ ਭਾਵੇਂ ਪਿਛਲੀਆਂ ਸਰਕਾਰਾਂ ਨੂੰ ਲੈ ਕੇ?
ਵੇਖੋ ਜੀ, ਜਿਹੜੀ ਤੁਸੀਂ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕੀਤੀ ਹੈ ਨਾ, ਤਿੰਨ ਸੌ ਅਠਾਈ ਸਰੂਪਾਂ ਦਾ ਮੁੱਦਾ ਤਾਂ ਅਹਿਮ ਆ, ਪਰ ਤੁਸੀਂ ਗੁਰਪ੍ਰੀਤ ਸਿੰਘ ਜੀ ਇਹਦੇ ਤੇ ਘੋਖ ਕਰੋ, ਤੁਸੀਂ ਇੱਕ ਜਰਨਲਿਸਟ ਜੋ, ਇਹਦੇ ਤੇ ਘੋਖ ਕਰੋ ਕਿ ਲੋਕਾਂ ਦੇ ਨਾਲ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦਾ ਮੁੱਦਾ ਸੀ ਨਾ, ਉਹ ਚੋਣਾਂ ਤੋਂ ਪਹਿਲਾਂ ਕਿਤੇ ਸਰਗਰਮ ਨਹੀਂ ਸੀ ਨਜ਼ਰ ਆਇਆ। ਜੇ ਆਇਆ ਸੀ ਤੇ ਤਾਂ ਦੱਸੋ। ਉਹਦੇ ਤੋਂ ਬਾਅਦ ਆ ਸਾਡੇ ਬੜੇ ਸਤਿਕਾਰਯੋਗ ਵਡਾਲਾ ਸਾਹਿਬ ਨੇ ਧਰਨਾ ਲਾਇਆ। ਧਰਨਾ ਲਾਉਣ ਤੋਂ ਬਾਅਦ ਉੱਥੇ ਪਹਿਲਾਂ ਵੀ ਕੁਝ ਲੀਡਰ ਪਹੁੰਚੇ, ਬਾਅਦ ਵਿੱਚ ਕੁਝ ਲੀਡਰ ਪਹੁੰਚੇ, ਤੇ ਸਾਡਾ ਵੀ ਉਹਨਾਂ ਨਾਲ ਅਕਸਰ ਕਈ ਵਾਰ ਰਾਬਤਾ ਹੋਇਆ ਤੇ ਅਸੀਂ ਪਛਾਣ ਹਟਣ ਦਾ ਸਾਡਾ ਕੋਈ ਕਾਰਨ ਆ, ਕਿਉਂਕਿ ਜਦੋਂ ਅਸੀਂ ਰਾਜਨੀਤਿਕਾਂ ਤੋਂ ਆਪਣਾ ਇਨਸਾਫ ਮੰਗਦੇ ਆ ਨਾ ਸਿਆਸੀ ਤੌਰ ਤੇ, ਤੁਸੀਂ ਜੋ ਗੁਰੂ ਦੇ ਵਜ਼ੀਰ, ਤੁਸੀਂ ਉੱਥੇ ਗੱਲ ਕਰੋ ਗੁਰੂ ਦੀ, ਹੱਕ ਤੇ ਸੱਚ ਦੀ, ਤੁਸੀਂ ਕਿਸੇ ਵੀ ਰਾਜਨੀਤਿਕ ਦੇ ਪੱਖ 'ਚ ਨਾ ਜਾਓ। ਔਰ ਜਿਹੜਾ ਤਿੰਨ ਸੌ ਸਤਾਈ ਸਰੂਪਾਂ ਦਾ ਮਸਲਾ ਨਾ, ਉਹ ਬਾਬਾ ਜੀ ਬੜੀ ਵੱਡੀ, ਜਿਵੇਂ ਤੁਸੀਂ ਹੁਣੇ ਕਿਹਾ ਨਾ ਵੀ ਜਿਹੜਾ ਯੁੱਧ ਵਾਲੀ ਗੱਲ ਚੱਲ ਰਹੀ ਸੀ, ਇੱਧਰ ਵੀ ਤਾਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੇ ਸੀ ਤੇ ਗਵਰਨਰ ਸਾਹਿਬ ਉਹਦੇ 'ਚ ਵੀ ਹਿੱਸਾ ਪਾ ਹੀ ਸਕਦੇ ਸੀ, ਪਰ ਇੱਕ ਵੱਖਰੀ ਮੁਹਿੰਮ ਚਲਾਉਣੀ, ਇੱਕ ਵੱਖਰੀ ਵੇਵ ਚਲਾਉਣੀ ਕਿ ਲੋਕਾਂ ਨੂੰ ਸਿੱਧੇ ਤੌਰ ਤੇ ਜਿਹੜਾ ਵਾ ਆਪਾਂ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਨਹੀਂ ਕੀਤਾ ਅਸੀਂ ਕਰਾਂਗੇ। ਔਰ ਵਡਾਲਾ ਸਾਹਿਬ ਦੇ ਟਾਈਮ ਤੇ ਜਿਹੜਾ ਜਿਹੜਾ ਮਸਲਾ ਸੀ ਨਾ, ਉਹ ਜਿਹੜਾ ਹੈਗਾ ਸੀ ਇੱਕ ਕੋਰਟ ਪ੍ਰੋਸੈਸ ਸੀ, ਉਹ ਹੁਣ ਕੋਰਟ 'ਚ ਪੈ ਗਿਆ, ਕੋਰਟ ਚੱਲ ਰਿਹਾ, ਸੰਮਣ ਹੋਣਗੇ, ਸਾਰਾ ਕੁਝ ਹੋਣਗੇ। ਲੋਕ ਇਹਨਾਂ ਤੋਂ ਤੇ ਪਹਿਲਿਆਂ ਤੋਂ ਇਹ ਕਹਿੰਦੇ ਸੀ ਜਿਹੜਾ ਬਹਿਬਲ ਕਲਾਂ ਕਾਂਡ ਹੋਇਆ ਉਹਦਾ ਸਾਨੂੰ ਇਨਸਾਫ ਦਿਓ, ਜਿਹੜਾ ਬਰਗਾੜੀ ਕਾਂਡ ਹੋਇਆ ਉਹਦਾ ਸਾਨੂੰ ਇਨਸਾਫ ਦਿਓ, ਜਿਹੜਾ ਜਲੰਧਰ ਦੇ ਵਿੱਚ ਬੇਅਦਬੀਆਂ ਹੋਈਆਂ, ਹੋਰਨਾਂ ਜਗ੍ਹਾ ਤੇ ਬੇਅਦਬੀਆਂ, ਉਹਦਾ ਇਨਸਾਫ ਦਿਓ, ਜਿਹੜਾ ਕਾਨੂੰਨ ਤੁਸੀਂ ਕਹਿੰਦੇ ਸੀ ਅਸੀਂ ਬਣਾਵਾਂਗੇ ਇੱਕ ਸਖਤ ਕਾਨੂੰਨ, ਜਿਹੜਾ ਠੰਡੇ ਬਸਤੇ 'ਚ ਕਾਨੂੰਨ ਪਾ ਕੇ ਰੱਖਿਆ ਉਹ ਕਿੱਥੇ ਗਿਆ? ਮੈਂ ਪਿਛਲੇ ਦਿਨੀ ਸੰਧਵਾਂ ਸਾਹਿਬ ਨੂੰ ਮਿਲਿਆ, ਮੈਂ ਸੰਧਵਾਂ ਸਾਹਿਬ ਜਿਹੜਾ ਕਾਨੂੰਨ ਤੇ ਛੇ ਮਹੀਨੇ ਪੂਰੇ ਨਹੀਂ ਹੋਏ, ਚਾਹੇ ਆਪਣਾ ਮੁਲਕ ਕਿਤੇ ਐਡਵਾਂਸ ਤੇ ਨਹੀਂ ਹੋ ਗਿਆ ਵੀ ਜਿਹੜੇ ਛੇ ਮਹੀਨੇ ਬਾਰਾਂ ਮਹੀਨੇ ਬਾਅਦ ਹੋਣੇ ਹੁੰਦੇ ਆ, ਜਿਹੜੇ ਤੁਹਾਡੇ ਛੇ ਮਹੀਨੇ ਆ ਉਹ ਸ਼ਾਇਦ ਬਾਰਾਂ ਮਹੀਨਿਆਂ ਬਾਅਦ ਹੋਣੇ ਚਾਹੀਦੇ ਆ, ਛੇ ਮਹੀਨਿਆਂ ਤੋਂ ਉੱਪਰ ਗੱਲ ਟੱਪ ਚੁੱਕੀ ਆ। ਉਹ ਜਿੰਨਾ ਚਿਰ ਉਹ ਕਾਨੂੰਨ ਦੇ ਉੱਤੇ ਗਵਰਨਰ ਸਾਹਿਬ ਦੀ ਮੋਹਰ ਨਹੀਂ ਲੱਗਦੀ, ਓਨਾ ਚਿਰ ਇਹ ਵਿਧਾਨ ਸਭਾ 'ਚ ਦੋਹਰੇ ਕਾਨੂੰਨ ਨੂੰ ਪਾਸ ਨਹੀਂ ਕਰ ਸਕਦੇ। ਮਤਲਬ ਕਿ ਛੱਬੀ ਵੀ ਟੱਪ ਚੱਲੀ ਆ, ਚਾਰ ਸਾਲ ਪਹਿਲਾਂ ਟੱਪ ਗਏ, ਲੋਕਾਂ ਨੇ ਸਰਕਾਰ ਬਦਲੀ ਸੀ ਬੇਅਦਬੀ ਵਾਲੇ ਮਸਲੇ ਤੇ। ਤੁਹਾਨੂੰ ਪਤਾ ਹੀ ਹੈ, ਤੁਸੀਂ ਪਹਿਲੀ ਇੰਟਰਵਿਊ ਮੇਰੀ ਲਈ ਸੀ ਜਦੋਂ ਮੈਂ ਆਜ਼ਾਦ ਲੜ ਰਿਹਾ ਸੀ ਸਰਦਾਰ ਬਿਕਰਮਜੀਤ ਮਜੀਠੀਆ ਦੇ ਸਾਹਮਣੇ, ਕੋਈ ਟਿਕਟ ਲੈ ਕੇ ਨਹੀਂ ਸੀ ਇੱਥੋਂ ਲੜ ਰਿਹਾ। ਪਹਿਲਾਂ ਇਹਨਾਂ ਨੇ ਗੁਰਪ੍ਰੀਤ ਘੁੱਗੀ ਨੂੰ ਕਿਹਾ, ਉਹ ਨਾ ਕਰ ਗਿਆ, ਫਿਰ ਵਿਚਾਰਾ ਹਿੰਮਤ ਸਿੰਘ ਸ਼ੇਰਗਿੱਲ ਨੂੰ ਉੱਥੋਂ ਲਿਆ ਕੇ ਬਲੀ ਦਾ ਬੱਕਰਾ ਬਣਾ ਦਿੱਤਾ। ਕਹਿਣ ਤੋਂ ਬਾਅਦ ਅਸੀਂ ਆਜ਼ਾਦ ਲੜ ਰਹੇ ਸੀ ਤੇ ਬਹੁਤ ਸਾਰੇ ਜਿਹੜੇ ਆਪ ਦੇ ਲੀਡਰ ਇਹਨਾਂ ਨੇ ਸਾਡੇ ਨਾਲ ਕਮੈਂਟ ਕੀਤੀ ਸੀ, ਜਿਵੇਂ ਜਸਕਰਨ ਸਿੰਘ ਬਦੇਸ਼ਾ ਵਾ, ਹੋਰ ਸਾਡੇ ਹਲਕੇ ਦੇ ਕੁਝ ਲੀਡਰ ਸੀ ਜਿਹੜੇ ਆਪ ਚ ਨਵੇਂ ਨਵੇਂ ਚੱਲੇ ਸੀ, ਹਿੰਮਤ ਸਿੰਘ ਸ਼ੇਰਗਿੱਲ ਉਹਨਾਂ ਨੇ ਵੀ ਜੇ ਸਾਡੀ ਸਰਕਾਰ ਆ ਗਈ ਤੇ ਅਸੀਂ ਆਉਂਦਿਆਂ ਹੀ ਬੇਅਦਬੀ ਦੇ ਦੋਸ਼ੀਆਂ ਨੂੰ ਟੰਗਾਂਗੇ, ਉਹਨਾਂ ਦੇ ਵਾਸਤੇ ਇੱਕ ਸਖਤ ਕਾਨੂੰਨ ਬਣਾਵਾਂਗੇ ਔਰ ਜਿਹੜਾ ਜਿਹੜਾ ਮਸਲਾ ਹੈ ਬੇਅਦਬੀ ਵਾਲਾ ਵਾ, ਇਹਦਾ ਜਿਹੜਾ ਵਾ ਦੁੱਧ ਦੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਾਂਗੇ।
ਤੁਸੀਂ ਕਹਿੰਦੇ ਹੋ ਟੰਗਣ ਦੀ ਗੱਲ ਕੀਤੀ, ਅਹ ਕੁੰਵਰ ਵਿਜੇ ਪ੍ਰਤਾਪ ਸਿੰਘ ਆਵਾਜ਼ ਚੁੱਕਦਾ, ਉਹਨੂੰ ਖੋਡੇ ਲਾਈਨ ਲਾਤਾ ਵਿਚਾਰੇ ਨੂੰ। ਤੁਹਾਨੂੰ ਲੱਗਦਾ ਕਿ ਉਹਨੂੰ ਵੀ ਇਸਤੇਮਾਲ ਹੀ ਕੀਤਾ ਗਿਆ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ?
ਵੇਖੋ ਜੀ, ਕੱਲਾ ਕੁੰਵਰ ਵਿਜੇ ਪ੍ਰਤਾਪ ਨੂੰ ਇਸਤੇਮਾਲ ਨਹੀਂ ਕੀਤਾ, ਪੂਰੇ ਪੰਜਾਬ ਨੂੰ ਇਸਤੇਮਾਲ ਕਰ ਗਏ ਆ। ਤੁਸੀਂ ਇਹ ਦੇਖੋ ਪੰਜਾਬ ਦੇ ਵਿੱਚ ਇਹਨਾਂ ਨੇ ਕੀ ਕੀ ਮੈਨੀਫੈਸਟੋ 'ਚ ਪਾਇਆ ਸੀ। ਅਸੀਂ ਅਸੀਂ ਉਦੋਂ ਇਹਨਾਂ ਦੇ ਨਾਲ ਸੀ, ਉਦੋਂ ਸਾਡੀਆਂ ਸਲਾਹਾਂ ਲੈਂਦੇ ਸੀ ਕਿ ਕਿਵੇਂ ਮੈਨੀਫੈਸਟੋ 'ਚ ਕੀ ਕਰੀਏ, ਤੇ ਅਸੀਂ ਕਿਹਾ ਸੀ ਪੰਜਾਬ ਦਾ ਜੇ ਭਲਾ ਕਰਨਾ ਤੇ ਆਹ ਪੰਜਾਬ ਦੇ ਕੰਮ ਆ। ਇਹਨਾਂ ਨੇ ਪਹਿਲਾਂ ਕਿਹਾ ਸੀ ਵੀ ਜਿਹੜੇ ਅੱਠ ਸੌ ਕੈਪਟਨ ਅਮਰਿੰਦਰ ਨੇ ਸਕੂਲਾਂ ਦੀ ਬਲੀ ਲਈ ਆ ਨਾ, ਉਹ ਅਸੀਂ ਜਿਹੜੇ ਆ ਰੀਨਿਊ ਕਰਾ ਕੇ ਸਟਾਰਟ ਕਰਾਂਗੇ, ਉੱਥੇ ਆਪਾਂ ਉਹਨਾਂ ਨੂੰ ਚਾਲੂ ਕਰਾਵਾਂਗੇ। ਫਿਰ ਇਹਨਾਂ ਨੇ ਕਿਹਾ ਸੀ ਸਕੂਲ ਜਿਹੜੇ ਆ ਉਹ ਦਿੱਲੀ ਮਾਡਲ ਦੀ ਤਰ੍ਹਾਂ ਬਣਾਵਾਂਗੇ, ਔਰ ਅੱਜ ਤੁਸੀਂ ਦੇਖੋ ਕਿੱਦਾਂ ਪੋਚੇ ਪਾਚੇ ਲਾ ਕੇ ਕੀਤਾ ਤਾਂ ਹੈਗਾ ਵਾ। ਪਰ ਮੈਂ ਇਹ ਸਰਕਾਰ ਨੂੰ ਸਵਾਲ ਕਰਦਾ ਵਾਂ, ਸਿੱਖਿਆ ਮੰਤਰੀ ਨੂੰ ਪਿਛਲੇ ਦਿਨੀ ਸਵਾਲ ਕੀਤਾ ਸੀ, ਇਹਨਾਂ ਨੇ ਇੱਕ ਵਰਕਸ਼ਾਪ ਲਾਈ ਸੀ। ਮੈਂ ਬੈਂਸ ਸਾਹਿਬ, ਹਰਜੋਤ ਬੈਂਸ ਨੂੰ ਇਹ ਸਵਾਲ ਕੀਤਾ ਸੀ ਵੀ ਤੂੰ ਮੇਰੇ ਪਿੰਡ ਆ ਜਾ, ਤੇਰੀ ਸਿੱਖਿਆ ਕ੍ਰਾਂਤੀ ਮੈਂ ਤੈਨੂੰ ਆਪਣੇ ਪਿੰਡ 'ਚ ਹੀ ਦਿਖਾ ਦੂੰਗਾ। ਆਂਗਣਵਾੜੀ ਦੀ ਸਕੂਲ ਹੈ, ਛੱਤ ਡਿੱਗਣ ਵਾਲੀ ਆ, ਰੱਬ ਤਰਸੀ ਲੋਕ ਬੱਚੇ ਘੱਲਦੇ ਆ, ਪਰ ਉੱਥੇ ਪਤਾ ਨਹੀਂ ਕਦੋਂ ਵੀ ਹਾਦਸਾ ਵਾਪਰ ਜਾਵੇ। ਤੁਸੀਂ ਸਿਰਫ ਉੱਥੇ ਜਿੱਦਾਂ ਕਹਿ ਦਈਏ ਨਾ ਸੋਗ ਕਰਨ ਵਾਸਤੇ ਤੇ ਵਿਕਾਸ ਨਹੀਂ ਕਰ ਸਕਦੇ। ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਜੋ, ਮੈਂ ਕਹਿੰਦਾ ਮੈਂ ਬਹੁਤ ਘੱਟ ਪੜ੍ਹਿਆ ਗੁਰਪ੍ਰੀਤ, ਮੈਂ ਕਹਿੰਦਾ ਇਹਨਾਂ ਦਾ ਜਿਹੜਾ ਵੀ ਟੌਪ ਕਲਾਸ ਦਾ ਸਿੱਖਿਆ ਮੰਤਰੀ ਦੇ ਨਾਲ ਵੀ ਬੰਦਾ ਆ ਸਕਦਾ, ਸਿੱਖਿਆ ਮੰਤਰੀ ਵੀ ਆ ਜਾਵੇ, ਮੈਂ ਇਕੱਲੇ ਇਕੱਲੇ ਪਿੰਡ 'ਚ ਲੈ ਕੇ ਜਾਊਂਗਾ। ਮੈਨੂੰ ਇਹ ਗੱਲ ਦਾ ਜਵਾਬ ਦੇਣ ਵੀ ਜਿੰਨੀਆਂ ਜਿੰਨੇ ਸਕੂਲ ਪੰਜਾਬ ਦੇ ਵਿੱਚ ਆ, ਕੀ ਉਹ ਵੈਲਿਡ ਆ? ਵੈਲਿਡ ਮਤਲਬ ਉਹਨਾਂ ਦੀਆਂ ਛੱਤਾਂ ਦੀ ਜਿਹੜੀ ਆ ਇਸ ਟਾਈਮ ਤੇ ਵੈਲਿਡਿਟੀ ਹੈਗੀ ਆ?
ਕਿ ਜਿਹੜੀ ਬੈਂਕ ਬਿਲਡਿੰਗ ਹੁੰਦੀ ਆ, ਉਹਦੀ ਭਾਜੀ ਕੋਈ ਨਾ ਕੋਈ ਆਪਾਂ ਉਹਦੀ ਲੀਜ਼ ਹੁੰਦੀ ਆ ਵੀ ਇਹ ਪੰਜਾਹ ਸਾਲ ਰਹੂ, ਸਾਲ ਰਹੂ। ਆਪਾਂ ਘਰ ਵੀ ਪਾਉਂਦੇ ਆ ਤੇ ਆਪਾਂ ਜਦੋਂ ਕਿਤੇ ਥੋੜਾ ਬਹੁਤਾ ਖੌਰਾ ਲੱਗਣ ਡਿਆ ਪਏ ਨਾ, ਤੇ ਅਸੀਂ ਮਿਸਤਰੀ ਨੂੰ ਛੱਡ ਕੇ ਪੁੱਛਦੇ ਹਾਂ ਕਿ ਛੱਤ ਡਿੱਗ ਤੇ ਨਹੀਂ ਪੈਣੀ। ਅੱਜ ਇਹਨਾਂ ਦੀਆਂ ਸਕੂਲਾਂ ਦੀਆਂ ਛੱਤਾਂ ਜਿਹੜੀਆਂ ਰੱਬ ਤਰਸੀ ਖਲੋਤੀਆਂ ਵਾ।
ਜਦੋਂ ਛੱਤਾਂ ਨਾਲ ਚੜ੍ਹ ਕੇ ਝੰਡੇ ਲਾਉਂਦੇ ਸੀ, ਹੁਣ ਲੱਗਦਾ ਕਿ ਉਹ ਝੰਡੇ ਗਲਤ ਲਾਏ ਗਏ ਆਮ ਆਦਮੀ ਪਾਰਟੀ ਦੇ?
ਭਾਜੀ, ਅਸੀਂ ਤਾਂ ਲਾਏ ਸੀ ਵੀ ਜਦੋਂ ਕੋਈ ਵੀ ਬੰਦਾ ਆਖੂਗਾ ਨਾ ਰੱਬ ਦਾ ਵਾਸਤਾ ਪਾ ਕੇ, ਕੋਈ ਵੀ ਤੇਰੇ ਕੋਲ ਮੈਂ ਆਉਂਗਾ ਨਾ ਰੱਬ ਦਾ ਵਾਸਤਾ ਪਾ ਕੇ, ਤੇ ਤੂੰ ਮੇਰੇ ਤੇ ਵੀ ਯਕੀਨ ਕਰ ਲੈਣਾ। ਤੇ ਕੇਜਰੀਵਾਲ ਸਾਹਿਬ ਪਤਾ ਕੀ ਕਹਿੰਦੇ ਸੀ ਨਾਗਾ ਰੈਲੀ ਤੇ, ਭੋਏ ਵਾਲੇ ਰੈਲੀ ਤੇ, ਜੇ ਇਹ ਕੁਦਰਤ ਕਾ ਕ੍ਰਿਸ਼ਮਾ ਹੋ ਰਿਹਾ ਹੈ, ਤੇ ਮੈਂ ਕੇਜਰੀਵਾਲ ਸਾਹਿਬ ਨੂੰ ਵੀ ਕਹਿੰਦਾ ਤੇ ਭਗਵੰਤ ਮਾਨ ਸਾਹਿਬ ਨੂੰ ਵੀ ਕਹਿੰਦਾ ਵੀ ਹੁਣ ਵੀ ਕੁਦਰਤ ਦਾ ਕ੍ਰਿਸ਼ਮਾ ਹੋਣਾ ਵਾ। ਕੱਲਾ ਇਹਨਾਂ ਨੂੰ ਨਹੀਂ ਕਹਿੰਦਾ, ਮੈਂ ਸਾਰਿਆਂ ਨੂੰ ਕਹਿੰਦਾ ਵਾ। ਐਰਕਾਂ ਲੋਕਾਂ ਨੇ ਜਿਹੜਾ ਵਾ ਆਪ ਹੋ ਕੇ ਨਿੱਤਰਨਾ ਵਾ। ਇਨਸਾਫ ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਲੋਕ ਇਹਨਾਂ ਤੋਂ ਸਾਰੇ ਦੁਖੀ ਆ। ਐਰਕਾਂ ਇਹ ਮਤ ਸੋਚਣ ਵੀ ਅਸੀਂ ਸਰਕਾਰ ਬਣਾ ਜਾਂਗੇ, ਦੂਸਰਾ ਬਣਾ ਜਾਊਗਾ। ਐਰਕਾਂ ਜੇ ਸਰਕਾਰ ਬਣੂਗੀ, ਰਲੇਵੇਂ ਦੀ ਬਣੂਗੀ, ਅੱਧੇ ਲੋਕ ਹੋਣਗੇ, ਅੱਧੇ ਇਹ ਹੋਣਗੇ। ਕਿਉਂਕਿ ਉਹ ਅੱਧੇ ਲੋਕ ਹੋਣਗੇ, ਅੱਧੇ ਕਿਉਂ ਹੋਣਗੇ ਤੁਹਾਨੂੰ ਪਤਾ? ਉਹ ਜਿਹੜਾ ਮੈਂ ਗੱਲ ਨੂੰ ਉਛਾਲਣਾ ਨਹੀਂ ਚਾਹੁੰਦਾ, ਸ਼ਾਇਦ ਵੀ ਕਈ ਵਾਰ ਹੁੰਦਾ ਨਾ ਫਲਾਣੇ ਬੰਦੇ ਦਾ ਨਾਂ ਲੈ ਲਈ, ਉਹ ਕਹਿੰਦਾ ਸ਼ਾਇਦ ਮੈਂ ਖੱਬੀ ਖਾਂ ਬਣ ਗਿਆ। ਜੇ ਤਾਂ ਜਿਵੇਂ ਸੇਖੋਂ ਨੇ ਉੱਥੋਂ ਚੋਣ ਜਿੱਤੀ ਆ ਆਜ਼ਾਦ, ਜੇ ਸੇਖੋਂ ਲੋਕਾਂ ਤੇ ਡਿਪੈਂਡ ਰਹੂਗਾ, ਕਿਸੇ ਪਾਰਟੀ ਦਾ ਪੱਲਾ ਨਹੀਂ ਫੜੂਗਾ, ਤੇ ਫਿਰ ਹੋ ਸਕਦਾ ਵਾ ਚੰਗੇ ਬੰਦੇ ਆਪਣੇ ਮੋਢੇ ਤੇ ਕਮਰ ਕੱਸਾ ਕਰਨ, ਮੋਢੇ ਤੇ ਆਪਣੇ ਤੇ ਜਿਹਨੂੰ ਕਹਿੰਦੇ ਨਾ ਪੰਜਾਲੀ ਪਾਉਣ, ਤੇ ਪੰਜਾਬ ਦਾ ਭਲਾ ਹੋ ਸਕਦਾ, ਨਹੀਂ ਤੇ ਇਹਨਾਂ ਤੋਂ ਭਲਾ ਨਹੀਂ ਹੋ ਸਕਦਾ। ਭਾਵੇਂ ਜਿਹਨੂੰ ਮਰਜ਼ੀ ਬਦਲ ਕੇ ਪਾ ਲਓ। ਇਹ ਆ ਵੀ ਇਹਨਾਂ ਕੋ ਇਹ ਗੱਲ ਹੋ ਸਕਦੀ ਹੈ, ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲਾ ਦੂਜੀ ਤਿਆਰ।
ਬਿਲਕੁਲ ਬਿਲਕੁਲ, ਇਹ ਸਨ ਅ, ਝਮਕਾ ਸਾਹਿਬ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਹੁਣ ਪੰਜਾਬ ਦੀ ਜ਼ਿੰਮੇਵਾਰੀ ਆਮ ਲੋਕਾਂ ਨੂੰ ਆਪਣੇ ਸਿਰ ਤੇ ਜਿਹੜੀ ਆ ਉਹ ਲੈਣ ਦੀ ਅ, ਜ਼ਰੂਰਤ ਹੈ। ਹਾਲਾਂਕਿ ਬਹੁਤ ਸਾਰੇ ਸਵਾਲ ਵੀ ਸਨ ਜਿਨ੍ਹਾਂ ਵਿੱਚ ਅ, ਉਹਨਾਂ ਵੱਲੋਂ ਬੇਬਾਕੀ ਦਾ ਜਿਹੜਾ ਹੈ ਜਵਾਬ ਜ਼ਰੂਰ ਦਿੱਤਾ ਗਿਆ, ਲੇਕਿਨ ਕਿਤੇ ਨਾ ਕਿਤੇ ਪੰਜਾਬ ਦੀ ਬਿਹਤਰੀ ਲਈ ਉਹ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਲਗਾਤਾਰ ਇਹਨਾਂ ਦਾ ਕਹਿਣਾ ਕਿ ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ, ਉਨੀ ਦੇਰ ਤੱਕ ਉਹ ਇਸੇ ਤਰ੍ਹਾਂ ਹੀ ਡਟੇ ਰਹਿਣਗੇ। ਹੁਣ ਵੇਖਣਾ ਹੋਊਗਾ ਮਜੀਠੇ ਹਲਕੇ ਦੇ ਵਿੱਚ ਹੋਣ ਵਾਲੀ ਚੋਣ ਦੇ ਵਿੱਚ ਕਿਸ ਦਾ ਨਤੀਜਾ ਜਿਹੜਾ ਪੱਖ ਅ, ਪਲੜੇ ਵਿੱਚ ਆਉਂਦਾ ਹੈ, ਤਾਂ ਸਮਾਂ ਦੱਸੇਗਾ, ਲੇਕਿਨ ਕਿਤੇ ਨਾ ਕਿਤੇ ਮਜੀਠੇ ਦਾ ਕੰਟੈਸਟ ਜਿਹੜਾ ਹੈ ਉਹ ਵੇਖਣ ਵਾਲਾ ਜ਼ਰੂਰ ਬਣੇਗਾ ਔਰ ਵੇਖਣਾ ਹੋਵੇਗਾ ਕਿ ਇਸ ਵਿੱਚ ਡੇਰਾ ਕਿੰਨਾ ਕੁ ਸਮਰਥਨ ਦਿੰਦਾ ਹੋਇਆ ਨਜ਼ਰ ਆਵੇਗਾ। Camera person.